ਚਾਰ ਨੂੰ ਇੱਕ ਐਫ I R ਦਰਜ ਕਰਾਈ ਸੀ ਬਲਜੀਤ ਸਿੰਘ, ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ, ਵੀ ਚੌਵੀ ਤਰੀਕ ਸ਼ਾਮ ਨੂੰ ਸੱਤ ਅੱਠ ਵਜੇ ਕਰੀਬ ਆਪਣੀ ਸਕੂਟਰੀ ਤੇ ਆ ਰਿਹਾ ਸੀ। ਅੱਗੋਂ ਇਨੋਵਾ ਗੱਡੀ ਵਾਲੇ ਆਏ ਤਾਂ ਉਹਨਾਂ ਨੇ ਉਹਦੇ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ। ਤੋਂ ਪਹਾੜਾ ਸਾਈਡ ਤੇ ਜਾ ਕੇ ਲੱਖੋਵਾਲ ਪਿੰਡ ਦੇ ਰਸਤੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਤੇ ਮੋਬਾਈਲ ਤੇ ਹੋਰ ਸਮਾਨ ਸੀ ਜਿਹੜਾ ਜ਼ਰੂਰੀ, ਉਹ ਖੋਹ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾ ਧਮਕਾ ਕੇ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਐਫ I R number ਉਨਾਸੀ ਤਿੰਨ ਸੌ ਉਨਾਸੀ ਵੀ ਦਰਜ ਕਰਕੇ ਤੋਂ ਇਹਦੀ ਤਫਤੀਸ਼ ਐਸ ਐਚ ਓ ਸਾਹਿਬ ਨੇ ਅਮਲ 'ਚ ਲਿਆਂਦੀ। ਸੀ ਪੀ ਸਾਹਿਬ ਦੀ ਗਾਈਡਲਾਈਨ ਤੇ ਏ ਡੀ ਸੀ ਪੀ ਫੋਰ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਸੂਝ-ਬੂਝ ਹੇਠ ਜੋ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋਂ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅਠਾਈ ਤਰੀਕ ਨੂੰ। ਜੋ ਤਿੰਨੇ ਬੰਦੇ ਸੀਗੇ, ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਂ ਹੈਗਾ ਜੱਜ ਸਿੰਘ। ਜੱਜ ਸਿੰਘ। ਤੋਂ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਬੀਰਬਲ ਸਿੰਘ ਹੈ ਤੇ ਚੌਥਾ ਜੱਜ ਸਿੰਘ। ਪੰਜਵਾਂ ਬੰਦਾ ਜਿਹੜਾ ਵੀ ਇਹ ਗ੍ਰਿਫਤਾਰ ਕਰਨਾ, ਉਹਦਾ ਨਾਂ ਹੈਗਾ ਅਜੇ। ਤੋ ਇਹ ਕੀ ਕਰਦੇ ਸੀਗੇ, ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉੱਥੇ ਰੈਕੀ ਕਰਦੇ ਸੀ। ਰੈਕੀ ਕਰਕੇ ਜਿਹੜੇ ਦੁਕਾਨਦਾਰ ਹੈਗਾ ਜੱਜ ਸਿੰਘ, ਉਹਨੇ ਦੱਸਿਆ ਵੀ ਜਿਹੜਾ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ਾਨਾ ਬੈਗ ਭਰ ਕੇ ਲੈ ਕੇ ਜਾਂਦਾ, ਕਾਫੀ ਲੱਖਾਂ ਰੁਪਏ ਦੀ ਤਾਦਾਦ 'ਚ ਪੈਸੇ ਹੁੰਦੇ ਨੇ। ਤੋ ਇਹਨੇ ਦੂਜਿਆਂ ਨੂੰ ਦੱਸਿਆ, ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਤਿੰਨ ਪਰਚੇ ਦਰਜ ਲੁੱਟ ਖੋਹ ਦੇ। ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰਬਲ ਉਰਫ ਬੰਟੀ, ਇਹ ਰੈਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ, ਆਪਣੇ ਘਰ ਨੂੰ ਮੁੜਨ ਲੱਗਾ ਜੀਟੀਬੀ ਨਗਰ ਨੂੰ, ਉੱਥੇ ਇਹਨਾਂ ਨੇ ਟੱਕਰ ਮਾਰ ਕੇ ਇਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲੈ ਗਏ। ਤੋਂ ਜੋ ਕਰੀਬ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਆ, ਜੋ ਬੰਦੇ ਅਰੈਸਟ ਕਰ ਲਏ ਨੇ। ਇਨੋਵਾ, ਦਾਤਰ ਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ।
ਇਹ ਨਸ਼ੇ ਦੇ ਆਦੀ ਤਾਂ ਨਹੀਂ ਹੈਗੇ ਜੀ ਦੋਸ਼ੀ?
ਇਹ ਨਸ਼ੇ ਕਰਨ ਦੇ ਆਦੀ ਆ ਜੀ।
ਪਹਿਲਾਂ ਵੀ ਕੋਈ ਵਾਰਦਾਤਾਂ ਇਹਨਾਂ ਤੇ ਹੋਰ ਵੀ ਇਸ ਤੋਂ ਇਲਾਵਾ?
ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਇਹਨਾਂ ਦੇ ਲੁੱਟ ਖੋਹ ਦੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਹੈਗੇ ਆ ਕੁਤਬੇ ਵਾਲਾ, ਗੁਜਰਾ ਤੇ ਲਾਡੂ ਵਾਲਾ, ਤਿੰਨ ਜਿਹੜੇ ਮੇਨ ਬੰਦੇ ਹੈਗੇ ਆ, ਤੇ ਚੌਥਾ ਵੀ ਕੁਤਬੇ ਵਾਲ ਦਾ। ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਪਤਾ ਕਰਨਾ, ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਹ ਕਰਨ।
ਕੋਈ ਹਥਿਆਰ, ਜਾਨੋਂ ਮਾਰੇ ਹਥਿਆਰ ਜਾਂ ਕੋਈ ਹੋਰ ਚੀਜ਼ ਵੀ ਬਰਾਮਦ ਹੋਈ ਜੀ ਇਹਨਾਂ ਤੋਂ?
ਹਾਂ, ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ, ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ, ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ।
ਸਰ, ਇਹਨਾਂ ਦੀ ਉਮਰ ਕਿੰਨੀ?
ਇਹਨਾਂ ਦੀ ਉਮਰ ਕਰੀਬ ਪੱਚੀ ਛੱਬੀ ਪੱਚੀ ਛੱਬੀ ਸਾਲ ਹੈ।